ਉਹ ਪਹਿਲਾਂ ਆਇਆ ਵੀ ਜੱਟ ਤੇ ਸੀਰੀ ਦੀ ਸਾਂਝ ਬੜੀ ਸੀ ਹਨਾ?
ਸਾਂਝ ਕੀ, ਉਹ ਇੱਕੋ ਹੀ ਸੀ।
ਇੱਕੋ ਹੀ ਸੀ ਨਾ ਤਾਂ ਜੱਟ ਸਮਝਦਾ ਸੀ ਵੀ ਇਹ ਪਾਲੀ ਹੈ ਮੇਰਾ ਸੀਰੀ ਹੈ।
ਐ ਨਹੀਂ ਸਮਝੇ ਸੀ ਵੀ ਜੱਟ ਹੈ। ਹੁਣ ਤਾਂ ਹੁਣ ਤਾਂ ਰੋਟੀ ਚ ਰਾਤ ਕਰ ਦੇਣਗੇ।
ਹੁਣ ਤਾਂ ਰੋਟੀ ਸੌ ਸੌਖੇ ਘਰਾਂ ਦੇ ਰੋਟੀ ਅੱਡ ਪੱਕਦੀ ਹੈ ਸੀਰੀ ਪਾਲੀ ਦੀ ਹੈ।
ਉਹਦੇ ਤਾਂ ਜੇ ਤੇ ਤੇ ਘਿਓ ਖਾਣਾ ਘਿਓ ਹੀ ਆਉਂਦਾ, ਜੇ ਰੁੱਖੀ ਹੁੰਦੀ ਰੁੱਖੀ ਹੁੰਦੀ। ਹਾਂ, ਅੱਡ ਪੱਕਦੀ, ਅੱਡ ਪੱਕਦੀ, ਹਾਂ।
ਆ ਬਈ ਨਾ ਕਹੇ ਆ ਜ਼ਮਾਨਾ ਆ ਗਿਆ, ਹੁਣ ਮਹੀਨੇ ਨੂੰ ਕਣਕ ਨੇ ਆ ਜਾਣਾ ਹੈ ਤੇ ਸੋਚ ਹੋਣ ਲੱਗੀ ਪਈ ਹੈ ਵੀ ਕਿਵੇਂ ਤੂੜੀ ਢੋਵਾਂਗੇ, ਕਿਵੇਂ ਦਾਣੇ ਢੋਵਾਂਗੇ, ਨਾਲੇ ਸਾਰੀਆਂ ਮਸ਼ੀਨਾਂ ਨੇ ਕਰਨਾ ਹੈ।
ਹੂੰ। ਅੱਛਾ ਭਾਈ,
ਹੋਰ ਤੁਹਾਡੇ ਵੇਲੇ ਦਾ ਪਤਾ ਨਹੀਂ ਕਿਵੇਂ ਕਰਦੇ ਹੋਣਗੇ ਨਾ।
ਸਾਡੇ ਵੇਲੇ ਤਾਂ ਨਾ ਸਾਨੂੰ ਐ ਨਹੀਂ ਪਤਾ ਸੀ ਵੀ ਕਣਕ ਦਾ ਨਸ਼ਾ ਸੀਗਾ, ਵੀ ਜਦੋਂ ਆ ਗਈ ਵੀ ਵੱਢਣੀਆਂ ਦਾਤੀਆਂ ਭਾਲਦੇ ਫਿਰਦੇ ਰਹਿੰਦੇ, ਵੀ ਦਾਤੀਆਂ ਭਾਲ ਲਈਆਂ ਜਦੋਂ ਵੀ ਕਣਕ ਨੂੰ ਪੈ ਜਾਈਏ ਕਦੋਂ, ਤੇ ਨਾ ਸਾਰਾ ਦਿਨ ਐ ਸੀਗਾ ਵੀ ਕੀ ਕਰਦੇ ਆ, ਵੀ ਕਣਕ ਹੀ ਵੱਢੀ ਜਾਂਦੇ ਆ, ਪਰੀਆਂ ਪਾਉਂਦੇ ਆਹ ਪਹਿਲਾਂ ਤਾਂ ਮੰਨ ਲੀਆਂ ਲਾਉਂਦੇ, ਮੰਨ ਲਿਆ ਲਾ ਕੇ ਖੇਤਾਂ ਧਰ ਲੈਂਦੇ।
ਹਾਂ, ਅੱਛਾ, ਹਾਂ, ਅੱਛਾ, ਹਾਂ, ਅੱਛਾ, ਹੂੰ, ਹਾਂ, ਤਕੜੇ ਸੀ ਭਰਾ ਉਦੋਂ ਨਾ।
ਅੱਛਾ, ਫੇਰ ਗੱਡਿਆਂ ਨਾਲ ਢੋਂਦੇ ਇੱਕ ਥਾਂ, ਇੱਕ ਥਾਂ ਜਿੱਥੇ ਗਾਹ ਪਾਉਣਾ ਹੁੰਦਾ ਪਿੜ ਬਣਾਉਂਦੇ, ਕਿਤੇ ਹੀ ਬਣਾਉਂਦੇ ਭਾਵੇਂ।
ਹੂੰ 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 ਹੂੰ।
ਫੇਰ ਉਹਨੂੰ ਭਾਈ ਅਸੀਂ ਕੀ ਕਰਦੇ, ਉਹ ਆਪਦੇ ਜਾਣ ਚ ਫਲਾ ਲਿਆਉਂਦੇ, ਫਲਾ ਬਣਾਓ।
ਫਲਾ ਕੀ ਚੀਜ਼ ਹੁੰਦੀ ਹੈ? ਇੱਕ
ਉਹ ਫਲਾ ਹੁੰਦਾ ਭਾਈ ਇਹਦਾ ਜੰਡ ਦਾ, ਹੁਣ ਤਾਂ ਜੰਡ ਹੀ ਨਹੀਂ ਹੈਗੇ ਪਹਿਲਾਂ ਤਾਂ।
ਪੋਰਾ ਭਾਰਾ ਹੁੰਦਾ ਕਿ ਕੀ ਹੁੰਦਾ?
ਨਾ ਜੀ ਪੂਰਾ ਨਹੀਂ, ਉਹਦੇ ਉਹ ਵੱਢ ਕੇ ਲਿਆਉਂਦੇ ਮੋੜੇ ਮੋੜੇ, ਕੋਈ ਦਸ ਸੇਰ ਦਾ, ਕੋਈ ਪੰਜ ਸੇਰ ਦਾ, ਕੋਈ ਪਸੇਰੀ ਦਾ, ਵਿੱਚ ਹੀ ਸੂਲਾਂ, ਵਿੱਚ ਹੀ ਸਾਰਾ ਕੁਛ ਹੀ।
ਅੱਛਾ, ਮੋੜੇ ਉਹ ਸੂਲਾਂ ਜੀਆਂ ਸੂਲਾਂ ਜੀਆਂ। ਅੱਛਾ ਅੱਛਾ,
ਉਹਨੂੰ ਲਿਆ ਕੇ ਫਿਰ ਜਿਹੜੇ ਉਹਦਾ ਇਕੱਠਾ ਬਣਾ ਲੈਂਦੇ ਇੱਕ ਥਾਂ, ਤਿੰਨ ਡੰਬੇ ਬਣਾ ਲੈਂਦੇ।
ਹਾਂ, ਅੱਛਾ,
ਫਿਰ ਉਹਨੂੰ ਐ ਬਣਾ ਲੈਂਦੇ ਜਿਵੇਂ ਆਪਾਂ ਹੁਣ ਕੋਈ ਚੱਲ ਬਾਅਦ ਚ, ਹੁਣ ਤਾਂ ਹੈ ਹੀ ਵੀ ਨਹੀਂ ਫਿੜਕੇ, ਫਿੜਕਾ ਲਾ ਲੈਂਦੇ ਆ, ਬਣਾ ਲੈਂਦੇ।
ਹਾਂ, ਆ ਫਿੜਕੇ ਵਾਂਗੂ ਬਣਾ ਲੈਂਦੇ। ਅੱਛਾ
ਫਿਰ ਉਹ ਲਾ ਕੇ ਫਿਰ ਜਦੋਂ ਕਣਕ 'ਚ ਪਾਉਂਦੇ, ਇੱਕ ਦਿਨ ਤਾਂ ਉਹਦਾ ਪਤਾ ਹੀ ਨਾ ਲੱਗਦਾ ਵੀ ਕੀ ਚੱਲੀ ਜਾਂਦਾ।
ਅੱਛਾ,
ਫਿਰ ਜਦੋਂ ਐਂ ਥੱਲੇ ਉਹਦੇ ਕਿੱਸੀਆਂ ਬਣ ਜਾਂਦੀਆਂ ਕਣਕ ਦੀਆਂ, ਟੁੱਟ ਟੁੱਟ ਕੇ ਟੁੱਟ ਟੁੱਟ ਕੇ ਭਰ ਜਾਂਦਾ।
ਸਾਬਤੀ ਕਣਕ ਨੂੰ ਐਂ ਕੱਢਦੇ, ਐਂ ਵੱਢ ਕੇ ਐਂ ਗਾਹੀ ਜਾਂਦੇ
ਹਾਂ, ਸਾਫ ਦੀ ਕਣਕ ਗਾਹੁੰਦੇ। ਹੋਰ ਬਾ ਗਾਹੀਆਂ ਦੇ ਗਾਹ ਬਣਾ ਲੈਂਦੇ ਗੋਲ, ਤੂੜੀ ਬਣਦੀ, ਤੂੜੀ ਗਾਹ ਕੇ ਬਣਦੀ ਬਈ, ਤੂੜੀ ਗਾਹ ਕੇ ਬਣਦੀ ਉਹਦੀ ਬਹੁਤ ਸਿਰੇ ਦੀ।
ਤੇ ਤੂੜੀ ਤਾੜੀ ਨਹੀਂ ਬਣਾਉਂਦੇ ਸੀ। ਅੱਛਾ, ਗਾਹ ਕੇ ਤੂੜੀ ਬਣਦੀ, ਲਾਂਗਾ ਚੜ ਕੇ ਗਾਹ ਕੇ ਬਣਦੀ।
ਹਾਂ, ਕਰੀ ਕਸੀਰ ਤਾਂ ਵਿੱਚ ਹੀ ਬਣ ਜਾਂਦੇ ਤੇ ਤੂੜੀ ਬਣਦੀ ਉਹਦੀ ਬਹੁਤ ਸਿਰੇ ਦੀ ਥੋੜੀ।
ਅੱਛਾ ਅੱਛਾ ਅੱਛਾ,
ਹੁਣ ਤਾਂ ਟੋਕੇ ਵਾਲੀ ਬਣਦੀ ਐ, ਆਹ ਡਰਮੀਆਂ ਮਸ਼ੀਨਾਂ ਤਾਂ, ਤੇ ਉਹ ਬਣਦੀ ਉਹ ਤੋੜ ਕੇ ਬਸ ਐ ਤੋੜੀ ਜਾਂਦੀ ਤੋੜੀ ਜਾਂਦੀ, ਐ ਕਹਿੰਦੇ ਦੁਪਹਿਰੇ ਅੱਗੇ ਜੋਤਾ ਛੱਡ ਦੇ ਬਲਦਾਂ ਨੂੰ।
ਹਾਂ ਹਾਂ, ਤਾਂ ਹੁਣ ਤਾਂ ਕੱਟਦੀਆਂ ਨੇ ਇਹ। ਹੂੰ,
ਅੱਛਾ ਚਲਾ ਮੈਂ ਭਾਈ ਉਹਦਾ ਸੀ ਜਦੋਂ ਦੁਪਹਿਰੇ ਛੱਡਦੇ ਬਲਦਾਂ ਨੂੰ, ਪਾਣੀ ਤਾਂ ਨਹੀਂ ਪਿਆਉਂਦੇ, ਰੁੱਗ ਨੀਰਾ ਵੀ ਝਾੜਦੇ, ਸੁੱਕਾ ਗਿੱਲਾ ਜਿਹਾ ਜਿਹਾ ਹੁੰਦਾ ਤੂੜੀ ਤਾੜੀ ਦਾ।
ਅੱਛਾ ਅੱਛਾ, ਬਲਦ ਤਕੜੇ ਜਿਹੜੇ ਹੀ ਤੁਰੇ ਫਿਰਦੇ ਹਨਾ।
ਤਾਗੜੇ ਕੇ ਹਰੇ ਤਾਂ ਉਦੋਂ ਘੱਟ ਹੁੰਦੇ, ਪਾਣੀ ਦਾ ਤੋੜਾ ਸੀ ਜ਼ਿਆਦੇ। ਹੁਣ ਤਾਂ ਪਾਣੀ ਹੁਣ ਤਾਂ ਪਾਣੀ ਆਮ ਹੋ ਗਏ, ਪਾਣੀ ਆਮ ਹੋ ਗਏ ਬਈ, ਹੁਣ ਤਾਂ ਕਿਤੇ ਬਿਜਲਾ ਉੱਥੇ ਹੋ ਗਿਆ।
ਅੱਛਾ, ਹਰੇ ਹੁੰਦੇ ਨੀ ਜੀ, ਹੁਣ ਤਾਂ ਪਾਣੀ ਆਮ ਹੋ ਗਿਆ। ਹਾਂ ਹਾਂ,
ਅੱਗੇ ਮਾੜਾ ਮੋਟਾ ਪਾਣੀ ਐਸਾ ਹੁੰਦਾ ਬਸ ਉਹ ਮੁੱਕ ਜਾਂਦਾ ਪਹਿਲਾਂ, ਉਦੋਂ ਘੱਟ ਹੁੰਦਾ ਜਦੋਂ ਹਾੜੀ ਦੀ ਵਾਢੀ ਹੁੰਦੀ ਐ, ਉਹ ਤਾਂ ਘੱਟ ਹੋਣਾ ਹੀ, ਉਹ ਤਾਂ ਸਾਰੀ ਮੁੱਕ ਜਾਂਦਾ, ਹਰੇਕ ਦੀ ਮੁੱਕ ਜਾ, ਹੁਣ ਵੀ ਮੁੱਕ।
ਅੱਛਾ, ਹਾਂ ਹਾਂ, ਉਹ ਤਾਂ ਹਾਂ, ਹੁਣ ਤਾਂ ਬਾਰਾਂ ਮਹੀਨੇ ਤੀਹ ਦਿਨ ਚੱਲਦਾ।
ਤੇ ਫੇਰ ਭਾਈ ਇਹਨਾਂ ਨੇ ਪਾਣੀ ਤਾਂ ਨਹੀਂ ਪਿਆ ਕੇ ਅਸੀਂ ਉਹਨੂੰ ਫਰੋਲ ਦੇ, ਦਰੜਾ ਜਿਹਾ ਹੋ ਜਾਂਦਾ, ਗਰੜਾ ਜਿਹਾ ਥੱਲੇ ਕੁਛ ਸਾਫ ਤੇ ਨਿਕਲੀ ਜਾਂਦਾ ਮਾੜਾ ਮਾੜਾ, ਉਹਨੂੰ ਤਾਹਾਂ ਕਰ ਦਿੰਦੇ, ਉਹ ਥੱਲੇ ਵਗ ਜਾਂਦਾ ਕਿਰਕੇ ਜੇ ਕਰ ਲੈਂਦੇ।
ਅੱਛਾ, ਗਰੜਾ ਆ। ਅੱਛਾ, ਉਲਟ ਪੁਲਟ ਕਰ ਲੈਂਦੇ।
ਫੇਰ ਉਹਨੂੰ ਗੇੜੇ ਦਿੰਦੇ ਵੱਧ ਦੋ ਚਾਰ ਗੇੜੇ ਤਾਂ ਮਸਾ ਲਿਆਉਂਦੇ।
ਅੱਛਾ ਅੱਛਾ,
ਮੁੜ ਗਏ ਬੰਦਾ ਜਿਹੜਾ ਨਾ ਹੁੰਦਾ ਉਹ ਡਿੱਗ ਪਿਆ, ਖੜਾ ਹੋ ਗਿਆ, ਵਿੱਚ ਵਿੱਚ ਦੀ ਗੇੜਾ ਹੁੰਦਾ ਘੋਲ ਗੇੜਾ ਨਾ ਜੀ, ਕੱਚਾ ਹੁੰਦਾ, ਪੱਕੇ ਗੇੜੇ ਕੱਚੇ ਬਸ ਉੱਠਾ ਅੱਠਾਂ ਜਾਂ ਨਾ ਬਣਾ ਲਏ ਥੋੜਾ ਘਣਾ, ਜਾਂ ਕੋਈ ਵੱਢ ਜੀ ਪਾ ਲੈਂਦਾ ਵੇਲ ਚ, ਅਲੱਗ ਅਲੱਗ ਥੱਲੇ ਅੱਧਾ ਘੱਟ ਕੱਢ ਲਾਂਗੇ ਰੇਤੇ ਰੂਤੇ ਵਾਲਾ।
ਆ ਖੁੱਲਾ ਹੁੰਦਾ ਐ, ਥੱਲੇ ਪੱਕਾ ਹੁੰਦਾ ਕੱਚਾ ਹੁੰਦਾ? ਅੱਛਾ ਅੱਛਾ,
ਐਂ ਚੱਲੀ ਜਾਂਦਾ।
ਇਹ ਤਾਂ ਬਲਦਾਂ ਦੇ ਵੀ ਕਰਮ ਮਾੜੇ ਸੀ ਹਨਾ।
ਮਾੜੇ ਕੀ, ਬਾੜੇ ਤਾਂ ਬਾਲੇ ਤਕੜੇ ਤੇ ਗੱਲ ਕਰ, ਖਰਾਕਾਂ ਵਾਲੀਆਂ ਤੇ ਆ। ਹੁਣ ਖਰਾਕ ਨਹੀਂ ਹੁੰਨੀ, ਹੁਣ ਵਾਲੇ ਸਾਰੇ ਹੁਣ ਦੀ ਖਰਾਕ ਨਹੀਂ ਪਾਉਂਦਾ ਕੋਈ।
ਹੁਣ ਤਾਂ ਅਗਲਾ ਭੈਣ ਦੀ ਦੁੱਧ ਵਾਲੀ ਨੂੰ ਨਹੀਂ ਪਾਉਂਦਾ।
ਮੈਂ ਦੇਖ ਲਿਆ ਫਲਾਨਿਆਂ ਨਾਲ ਰਹਿੰਦਾ ਸੀ ਜਾਗਰ ਕਿਆਂ ਨਾਲ।
ਹੂੰ।
ਉਹਨਾਂ ਨੇ ਕੀ ਕਰਦਾ ਨਾ, ਮੈਂ ਸਾਨੂੰ ਵੰਡ ਲਿਆਉਂਦੇ।
ਅੱਛਾ।
ਵਿੱਚ ਹੀ ਆ ਗੱਲ।
ਹਾਂ।
ਜਦੋਂ ਲਿਆਉਂਦੇ ਮੈਨੂੰ ਕਹਿੰਦੇ ਤੂੰ ਐਂ ਕਰੀ, ਮੈਸਾਂ ਦਾ ਤਾਂ ਮੁੱਕ ਗਿਆ,
ਹੂੰ। ਹੂੰ। ਚੱਲ ਜੂ,
ਚੱਲ ਜੂ, ਤੇ ਬਲਦਾਂ ਵਾਲੇ ਚੋਂ ਨਾ ਪਾਈ।
ਬਲਦਾਂ ਵਾਲੇ ਚ ਨਾ ਪਾਈ।
ਜੇ ਬਲਦਾਂ ਦਾ ਮੁੱਕ ਗਿਆ, ਮੈਂ ਵਾਲੇ ਚੋਂ ਪਾ ਦੀ।
ਠੀਕ ਹੈ।
ਦੇਖ ਲੈ, ਮੈਂ ਵਾਲੇ ਚੋਂ ਪਾ ਦੀ ਬਾਈ, ਮੈਂ ਸਾਲੇ ਚੋਂ ਪਾ ਦੀ ਜੇ ਮੁੱਕ ਗਿਆ।
ਮੈਸਾਂ ਚ ਹੁਣ ਫਿਰ ਕੰਮ ਉਲਟਾ ਹੈ।
ਹਾਂ, ਬਲਦਾਂ ਵਾਲਾ ਤੇ ਬਲਦਾਂ ਵਾਲਾ ਨਾ ਪਾਈ ਮੈਸਾਂ ਨੂੰ।
ਹਾਂ।
ਮੈਂ ਕਿਹਾ ਦੇਖ ਲੈ, ਤੇ ਫੇਰ ਹੀ ਉਹ ਕਮਾਈ ਕਰਦੇ।
ਠੀਕ ਹੈ। ਫੇਰ ਹੀ ਕਮਾਈ ਕਰਦੇ।
ਹਾਂ, ਤੇ ਫੇਰ ਭਾਈ ਉਹ ਜਦੋਂ ਗਾਹ ਪਾਉਂਦੇ ਅਗੇ ਕੱਚਾ ਹੈ ਕਿ ਕੱਚਾ, ਫਿਰ ਉਹ ਤਿੰਨ ਚਾਰ ਦਿਨਾਂ ਚ ਕਹਿੰਦਾ ਕੋਈ ਇੱਕ ਦਿਨ ਨਹੀਂ ਵੀ ਇੱਕ ਦਿਨ ਨਹੀਂ। ਤੇ ਕੋਈ ਐ ਨਹੀਂ ਕਰਦਾ ਸੀ ਵੀ ਆ ਪਤਾ ਜਰ ਪਾ ਲੇਟ ਹੋ ਗਏ, ਮਹੀਨਾ ਡੂਢ ਡੂਢ ਮਹੀਨਾ ਦਾਣੇ ਕੱਢੀ ਜਾਂਦੇ।
ਅੱਛਾ। ਹਾਂ। ਫੇਰ
ਹੁਣ ਵਾਲੇ ਤਾਂ ਇੱਕ ਦਿਨ ਇੱਕ ਨੇ ਤੂੜੀ ਢੋਲੀ, ਉਹ ਪਤੰਦਰਾ ਉਹ ਗੇਲ ਨਾ ਢੋਲੀ, ਫਲਾਨਾ ਰਹਿ ਗਿਆ, ਮੈਂ ਤਾਂ ਰਹਿ ਗਿਆ, ਤੇ ਆਪਾਂ ਕਦੋਂ ਢੋਵਾਂਗੇ, ਨਾਲੇ ਪੈ ਇੱਕ ਜਣ ਚਲਿਆ।
ਹਾਂ ਹਾਂ, ਮੈਂ ਰਹਿ ਗਿਆ। ਪੈ ਇੱਕ ਦਿਨ।
ਹੁਣ ਐਡੇ ਕੰਮ ਸੌਖੇ ਨੇ ਤਾਂ ਵੀ ਉਹ ਹੈ।
ਹੁਣ ਤਾਂ ਹੱਥ ਨੂੰ ਮਸ਼ੀਨ ਵੱਢ ਦਿੰਦੀ ਹੈ, ਦੂਜੇ ਨੂੰ ਤੂੜੀ ਬਣਾ ਦਿੰਦੀ ਹੈ।
ਹਾਂ, ਦੂਜੇ ਨੂੰ ਤੂੜੀ ਬਣਾਉਂਦੀ ਆ, ਫੇਰ ਵੀ ਤੰਗ ਹੈ, ਫੇਰ ਵੀ ਤੰਗ ਹੈ।
ਫੇਰ ਵੀ ਤੰਗ ਹੈ, ਕਹਿੰਦੇ ਇਹ ਤਾਂ ਪਿੱਛੇ ਰਹਿ ਗਏ ਹੈ।
ਤੇ ਧੰਨ ਹੈ ਸਾਡੇ, ਐ ਨਹੀਂ ਪਤਾ ਨਹਾ ਲੈਂਦੇ ਹੱਥ ਨਹਾ ਲੈਂਦੇ, ਨਹੀਂ ਤਾਂ ਬਸਈ ਪੈ ਜਾਂਦੇ।
ਤੁਸੀਂ ਤਾਂ ਘੱਟਾ ਢੋਇਆ ਹੈ, ਘੱਟਾ ਢੋਇਆ।
ਕੱਟਾ ਫੇਰ ਅੱਛਾ ਕੀ ਕਰਦੇ, ਜਦੋਂ ਉਹ ਕਰਦੇ ਆਪਾਂ ਗਾਹ ਗਾਹ ਲੈਂਦੇ, ਫਿਰ ਉਹਨੂੰ ਭਾਈ ਇਕੱਠੀ ਕਰਦੇ, ਇਕੱਠੀ ਕਰਕੇ ਅਸੀਂ ਧੜਾ ਲਾ ਆਂਦੇ ਵੱਡੀਆਂ ਅੱਡੋ ਅੱਡੀ ਵੀ ਲਾ ਆਂਦੇ, ਦੋ ਤਿੰਨ ਕਰ ਦਿੰਦੇ।
ਹੂੰ। ਅੱਛਾ। ਅੱਛਾ, ਠੀਕ ਹੈ।
ਜੋ ਇੰਨੇ ਥਾਂ ਜੋ ਇੱਕ ਥਾਂ ਤਾਂ ਹੁੰਦੀ ਨਹੀਂ ਸੀ, ਇਧਰਲੇ ਪਾਸੇ ਸਾਈਡ ਤੇ ਕਰਤੀ, ਇੱਧਰ ਕਰਤੀ, ਇੱਧਰ ਕਰਤੀ।
ਹਾਂ। ਹੂੰ।
ਫਿਰ ਉਹਨੂੰ ਤੰਗੜੀਆਂ ਨਾਲ ਡਾਉਂਦੇ, ਤੰਗੜੀਆਂ ਵੀ ਹੁੰਦੀਆਂ ਉਦੋਂ, ਹੁਣ ਤੰਗੜੀ ਕੋਈ ਜਾਣਦਾ?
ਅੱਛਾ, ਆ ਲੱਕੜ ਦੀ ਤੰਗਲੀ ਹੁੰਦੀ ਹੈ।
ਲੱਕੜ ਦੀ ਤੰਗੜੀ ਹੁੰਦੀ ਤੇ ਹਾਂ, ਤੇ ਫਿਰ ਉਹਨੂੰ ਭਾਈ ਕੀ ਕਰਦੇ, ਡਾ ਕੇ ਉਹ ਤੂੜੀ ਜਿਹੜੀ ਅੱਧਾ ਅੱਧ ਵਿੱਚ ਅੱਧਾ ਹੁੰਦੀ, ਅੱਧ ਨਿਕਲ ਜਾਂਦੀ।
ਹਾਂ, ਸਾਡੇ ਟੰਗੀਆਂ ਪਈਆਂ ਹੋਈਆਂ। ਹੂੰ। ਹੂੰ।
ਫਿਰ ਫਿਰ ਉਹਨੂੰ ਦੁਬਾਰੇ ਫੇਰ ਪਾਉਂਦੇ, ਜਿਹੜੀ ਮੋਟੀ ਜੀ ਰਹਿ ਜਾਂਦੀ ਵੀ ਜਿਹੜੇ ਇੱਕ ਵਿੱਚ ਡਿੱਕ ਪੈਂਦੇ ਡੱਕੇ, ਜਿਹੜੀ ਬਰੀਕ ਹੋਈ ਉੱਡ ਜਾਂਦੀ, ਉਹਨੂੰ ਪਰਾਂ ਕੱਢਦੇ ਤੂੜੀ, ਫਿਰ ਫੇਰ ਗਾਹ ਪਾਉਂਦੇ ਉਹਦਾ, ਫੇਰ ਫੇਰ ਬਰੀਕ ਕਰਕੇ ਫੇਰ ਕੱਢਦੇ।
ਅੱਛਾ। ਮੋਟੀ ਹੈ। ਹੂੰ। ਹੂੰ। ਅੱਛਾ।
ਹਾਂ, ਫਿਰ ਕਈ ਕਈ ਦਿਨ ਲੱਗ ਜਾਂਦੇ ਸਾਨੂੰ ਉਸੇ ਗਾਹ ਤੀ। ਤੇ ਕਣਕ ਹੁੰਦੀ ਓਨੀ ਕੀ ਬੱਤੀ ਬਾਹਲੀ ਤਾਂ ਹੁੰਦੀ ਕੋਈ ਨਹੀਂ।
ਬੱਤ।
ਚੱਲ ਆਪਾਂ ਕਹੀਏ ਵੀ ਹੁਣ ਤਾਂ ਬੇਜਲ ਹੋ ਗਈ, ਉਦੋਂ ਤਾਂ ਖਾਣ ਜੋਗੀ ਸੌ ਮਣ ਤਾਂ ਜੇ ਐਂ ਕਹਿੰਦੇ ਵੀ ਜਿਹੜਾ ਵੱਡਾ ਘਰ ਸੌ ਹੋ ਗਈ, ਫਿਰ ਉਹਦੇ ਤਾਂ ਬਾਹਲੀ ਹੋ ਕਣਕ ਹੋ ਗਈ ਹੈ।
ਹੂੰ। ਹੂੰ। ਅੱਛਾ। ਅੱਛਾ।
ਤੇ ਹੁਣ ਤਾਂ ਸੌ ਤਾਂ ਚੱਲ ਗਰੀਬ ਦੇ ਗਰੀਬ ਤੇ ਵੀ ਹੋ ਜਾਂਦੀ ਹੈ, ਗਰੀਬ ਦੇ ਵੀ, ਕਿਉਂ ਕਿੱਲੇ 'ਚ ਪੰਜਾਹ ਲੱਗੇ, ਉਹ ਨਿਕਲਦੀ ਘੱਟ ਸੀ, ਲਾਂਗਾ ਬਾਹਲਾ ਹੁੰਦਾ ਸੀਗਾ।
ਗਰੀਬ ਤੋਂ ਗਰੀਬ ਦੇ ਹੋ ਜਾਂਦੀ ਹੈ। ਹਾਂ। ਹਾਂ, ਲਾਂਗਾ ਬੜਾ।
ਤੇ ਹੁਣ ਤਾਂ ਭਾਈ ਹੁਣ ਵਾਲੇ ਤਾਂ ਦੇਖੀ ਬਸ ਕਹਿੰਦੇ ਨੇ ਵੀ ਆਹ ਲਾ ਕੇ ਨਾ ਉੱਥੇ ਮੋਟਰ ਤੇ ਨੱਕਾ ਮੌਜ ਨਾਲ ਪੈ ਜਾਂਦੇ ਨੇ, ਆਖਣਗੇ ਅਸੀਂ ਤਾਂ ਤਾਰ ਰਾਤ ਇੰਨੇ ਔਖੇ ਹੋਏ ਆ, ਤੇ ਜਿਹੜੇ ਔਖੇ ਹੁੰਦੇ ਸੀਗੇ ਉਹ ਤਾਂ ਬੋਲਦੇ ਨਹੀਂ।
ਹਾਂ। ਹੂੰ। ਹੁਣ ਤਾਂ ਰਹਿੰਦੇ ਖੁੰਦੇ ਮੋਬਾਈਲ ਆ ਕੇ ਨੱਕਾ ਲਾ ਕੇ ਬਸ ਮੋਬਾਈਲ ਦੇਖਣਾ ਕਿਤੇ ਜਾ ਕੇ।
ਹਾਂ, ਤੇ ਸਾਡੇ ਵੇਲੇ ਹੁਣ ਕੰਪਿਊਟਰ ਕਰਾ ਆ ਗਏ, ਦੇਖ ਆ ਗਏ ਨਾ।
ਹਾਂ ਹਾਂ।
ਤੇ ਸਾਡੇ ਵੇਲੇ ਕਿੱਲਾ ਹੁੰਦਾ, ਕਿੱਲੇ ਦਸ ਕਿਆਰੇ ਕਰਦੇ।
ਹੂੰ। ਫੇਰ
ਅਸੀਂ ਤਾਂ ਬੰਗੀਆਂ ਪਾਉਂਦੇ ਮਰ ਜਾ, ਇੱਧਰ ਪਾ ਲਈ, ਅਜੇ ਨੱਕਾ ਤਾਂ ਪਿੱਛੋਂ ਛੱਡ ਕੇ ਸਿਰੇ ਤੇ ਪਾਣੀ ਪਹਿਲਾਂ ਵਗ ਜਾਂਦਾ।
ਹੂੰ। ਫੇਰ ਕਿਵੇਂ ਦਾ।
ਕਿਵੇਂ ਸਾਂਭਦੇ ਉਹਨੂੰ? ਬੰਗੀਆਂ ਪਾ ਪਾ ਕਿਆਰਾ ਰਮਾ ਕੇ ਜਾਂਦੇ।
ਹੂੰ।
ਹੈ। ਹੁਣ ਵਾਲਾ ਕਿਹੜਾ ਛੱਡ ਕੇ ਕਿੱਲੇ 'ਚ ਮੌਜ ਨਾਲ ਘਰੇ ਮੁੜ ਕੇ ਵਿਆਹ ਦੇਖਦਾ ਫਿਰਦਾ, ਜੇ ਕਿਸੇ ਵੱਧ ਪੈ ਗਿਆ ਦੂਜੇ ਨੰਬਰ 'ਚ ਕੱਢ ਦੂ।
ਹੁਣ ਤਾਂ ਵਿਆਹ ਦੇਖਦਾ ਫਿਰਦਾ ਅਗਲਾ। ਹਾਂ, ਹੁਣ ਤਾਂ ਵਿਆਹ ਦੇਖਦਾ ਫਿਰਦਾ ਅਗਲਾ।
ਤੇ ਸਾਡੇ ਫਿਰ ਤਾਂ ਐਂ ਸੀ ਵੀ ਜੇ ਕਿਸੇ ਦੀ ਉਦੋਂ ਅਸੀਂ ਨਾ ਕੋਲੋਂ ਆ ਹਲ ਕੇ ਪਰਾਂ ਹੋ ਜਾਂਦੇ ਤਾਂ ਦੂਜੇ ਦੇ ਆ ਕੇ ਪੈ ਜਾਂਦਾ, ਦੂਜਾ ਇਕੱਠ ਕਰ ਲਿਆ, ਸਾਡੇ ਪਾਣੀ ਕਿਉਂ ਪਾਤਾ, ਕਿਉਂ ਗਾਹਾਂ ਉਦੋਂ ਉਹਦਾ ਨੀਵਾਂ ਹੁੰਦਾ, ਸਾਡੇ ਤੋਂ ਢਲ ਕੇ ਪੈ ਜਾਂਦਾ।
ਹਾਂ, ਫਿਰ ਉਹਦਾ ਵੱਟ ਦੇ ਨਾਲ ਦੀ ਤੁਰੀ ਜਾਣਾ ਉਹਨੇ ਪਾਣੀ ਨੇ।
ਹੁਣ ਤਾਂ ਸਰਦਾਰੀ ਹੈ ਜੀ, ਹੁਣ ਸਰਦਾਰੀ ਕੰਮਾਂ 'ਚ ਦੇਖ ਲਓ ਵੀ ਕਿੰਨੀ ਖਿਆਈ ਹੈ ਤੇ ਹੁਣ ਵਾਲੇ ਕਿੰਨੀ ਖਿਆਈ ਮੰਨਦੇ ਨੇ, ਤੇ ਪਹਿਲਾਂ ਵਾਲੇ ਨੇ ਭੋਰਾ ਨਹੀਂ ਮੰਨੀ ਸੀਗੀ।
ਹਾਂ, ਪਹਿਲਾਂ ਵਾਲੇ ਫਿਰ ਖਰਚ ਵੀ ਰੇਰੂ ਹੁੰਦੀ ਨਹੀਂ ਯੂਰੀਆ, ਡੀਏਪੀ।
ਰੇ ਕਿਹੜੀ ਹੁੰਦੀ ਜੀ, ਬਸ ਉਦੋਂ ਦਸ ਵੀਹ ਸ਼ੇਰ ਮਸਾਂ ਕਿਤੇ ਢਾਉਂਦੀ ਉਹ ਪਾ ਦਿੰਦੇ ਯੂਰੀਆ, ਡੀਏਪੀ ਤਾਂ ਪਾਉਂਦੀ ਨਹੀਂ ਸੀ ਨਾ ਨਾ, ਬਸ ਯੂਰੀਆ ਹੁੰਦੀ ਉਹ ਵੀ ਮਾੜੀ ਛੱਡ ਦਿੰਦੇ, ਕੋਈ ਪਰਵਾਹ ਹੀ ਨਹੀਂ ਸੀ।
ਅੱਛਾ, ਡੀਏਪੀ ਹੁੰਦੀ ਨਹੀਂ ਤਾਂ ਤੰਜੇ ਤੁਸੀਂ ਤਕੜੇ ਸੀਗੇ। ਹੂੰ। ਅੱਛਾ
ਹਾਂ, ਕਣਕ ਹੁੰਦੀ ਆ ਵੱਡੀ ਹਵਾ ਹਵਾ ਕੋਈ ਬਾਹਲੀ ਵਧੀਆ ਹੁੰਦੀ, ਦੂਜੀ ਹੁੰਦੀ ਪਾਉਣੀ ਜੀ ਕਣਕ, ਹੁਣ ਤਾਂ ਵੱਧਦੀ ਨਹੀਂ ਹੁੰਦੀ।
ਅੱਛਾ ਜੀ, ਹਾਂ, ਅੱਛਾ। ਹੂੰ। ਤੇ ਛੋਲੇ ਛੂਲੇ ਵੀ ਹੋ ਜਾਂਦੇ, ਹੁਣ ਤਾਂ ਛੋਲੇ ਧਰਤੀ 'ਚ ਹੀ ਨਹੀਂ ਹੁੰਦੇ ਜਦੋਂ।
ਛੋਲੇ ਹੁੰਦੇ ਛੋਲੇ ਹੁੰਦੇ ਛੋਲੇ ਵੱਢਦੇ, ਫਿਰ ਵੱਢੀ ਜਾਂਦੇ ਮਹੀਨਾ ਮਹੀਨਾ ਲੱਗ ਕੇ ਬੁੜੀਆਂ ਬੁੜੀਆਂ ਨਾਲ, ਫਿਰ ਉਹਨੂੰ ਝਾੜਦੇ, ਫਿਰ ਉਹਦੀਆਂ ਟਾਟਾਂ ਅੱਡ ਕੱਢਦੇ, ਉਹਦੇ ਵਿੱਚੋਂ ਬੂਰਜਾ ਕੱਢ ਕੇ ਵੀ ਉਹ ਫਿੱਸ ਨਾ ਜਾਵੇ, ਤੇ ਕੱਲੀਆਂ ਟਾਟਾਂ ਰਹੀਆਂ ਬੋਤੇ ਲੈ ਕੇ ਖੁਰਗੋ ਕਰਦੇ, ਖੁਰਗੋ ਉਹਨਾਂ ਨੂੰ ਟਾਟਾਂ ਨੂੰ ਫੇਹਦੇ ਉੱਠ ਉੱਠ ਟਾਟਾਂ ਨੂੰ ਫੇਹਦੇ ਪੈਰਾਂ ਨਾਲ ਪੈਰਾਂ ਨਾਲ, ਹੋਰ ਉਦੋਂ ਕੋਈ ਸਾਧਨ ਨਹੀਂ ਸੀ, ਟਰੈਕਟਰ ਨਹੀਂ ਸੀ, ਟੱਪਾ ਨਹੀਂ ਸੀ, ਹੋਰ ਉਹੀ ਨਾ ਨਾ ਕੁਛ ਨਹੀਂ ਵੱਜਦਾ ਸੀ ਵਿਚਾਰਿਆਂ ਨੂੰ, ਉਹ ਵੀ ਪਰਮਾਤਮਾ ਹੀ ਸੀ ਉਹ।
ਹੂੰ ਹੂੰ ਹੂੰ। ਖੁਰਗੋ ਕੀ ਹੁੰਦੀ ਹੈ? ਅੱਛਾ, ਪੈਰਾਂ ਨਾਲ ਫੇਰੇ। ਅੱਛਾ, ਉਹਨਾਂ ਦੇ ਵੱਜਦੀਆਂ ਨਹੀਂ ਵਿਚਾਰਿਆਂ ਦੇ, ਪਰਮਾਤਮਾ ਹੀ ਸੀ ਨਾ, ਦੇਖ ਲਾ।
ਤੇ ਫਿਰ ਉਹਨਾਂ ਨੂੰ ਜਦੋਂ ਗਾਹ ਲੈਂਦੇ, ਫਿਰ ਉਹਨਾਂ ਨੂੰ ਵਿਛਾਈ ਨਾਲ ਲਾਉਂਦੇ, ਟਾਟਾ ਅੱਡ ਕੱਢੀ ਜਾਂਦੇ, ਤੇ ਫਿਰ ਜਿਹੜੇ ਛੋਲੇ ਦੇ ਅੱਡ ਕੱਢੀ ਜਾਂਦੇ, ਜਿੰਨੇ ਹੁੰਦੇ ਕਿਸੇ ਦੇ ਤੀਜਾ ਦਸ ਮਣ, ਕਿਸੇ ਦੇ ਪੰਜ ਮਣ, ਬਸ ਹਾਂ ਮਾਜਨਾ ਆਇਆ ਹੈ ਤਾਂ ਸਹੀ ਤੇ ਬਾਹਲਾ ਤਾਂ ਹੈ ਨਹੀਂ।
ਹੂੰ ਹੂੰ। ਅੱਛਾ, ਹਾਂ, ਜਿੰਨੇ ਉਹ ਜਿਹੇ ਜਿਹਾ ਮਾਜਨਾ ਹੈ।
ਹਾਂ, ਤੇ ਫੇਰ ਭਾਈ ਜਿਹੜੇ ਉਦੋਂ ਫੇਰ ਲਾ ਲੈ, ਫੇਰ ਉੱਠਾ ਤੇ ਆਪਣੇ ਕਿਹੜੀਆਂ ਤੇ ਮੰਡੀਆਂ ਹੁਣ ਲੈ ਕੇ ਟਰਾਲੀ ਤੇ ਗੱਠ ਦੇ ਸਿੱਟ ਕੇ ਜੋਖੀ ਕੇ ਰਸਤੇ ਜਾਣਾ ਘਰੇ।
ਹੂੰ। ਹਾਂ, ਹੁਣ ਤਾਂ ਕਾਟ ਕਟਾ ਕੇ ਆਉਂਦੇ ਨੇ ਵੀ ਕਾਟ ਕੱਟ ਲਾ।
ਹਾਂ, ਇੱਥੋਂ ਜਾਂਦੇ ਉੱਠਾਂ ਦੇ ਵਿਚਾਰੇ ਬੋਰੀਆਂ ਭਰ ਕੇ, ਕਿਸੇ ਨੇ ਦੋ ਬੋਰੀਆਂ ਲੱਦ ਲਈਆਂ, ਕਿਹਾ ਜਾਂ ਉੱਠ ਤਗੜਾ ਦੀ, ਕਿਸੇ ਨੇ ਢੂੜ ਲੱਦ ਲਈ, ਮਾਨਸਾ ਜਾਂਦੇ।
ਅੱਛਾ, ਮਾਨਸਾ ਏਡੀ ਵਾਟ।
ਮਾਨਸਾ ਉੱਥੇ ਖਬਰ ਰੁਪਈਏ ਕਿਲੋ ਵਿਕਦੇ, ਖਬਰ ਦੋ ਰੁਪਈਏ ਕਿਲੋ ਵਿਕਦੇ।
ਅੱਛਾ,
ਹਾਂ ਦੇਖ ਲੈ, ਆਹ ਕਿਰਾਇਆ ਚੱਲਦਾ ਸੀ ਇਹਨਾਂ ਨਾਲ, ਰਬਾਬ ਦੁਨੀਆ ਕਰਦੀ ਸੀ।
ਬਾਹਲਾ ਘੱਟਾ ਢੋਇਆ ਨਾ। ਹੁਣ ਤਾਂ ਹਰੇਕ ਦੇ ਘਰੇ ਦਸ ਲੱਖ ਦਾ ਟਰੈਕਟਰ ਖੜਾ ਹੈ।
ਹੁਣ ਤਾਂ ਜੇ ਚੱਲ ਮੈਂ ਵੀ ਗਰੀਬ ਹੀ ਆਗਾ ਹੁਣ ਤਾਂ, ਤੇ ਮੇਰੇ ਵਰਗਾ ਵੀ ਦਸ ਪੰਜਾਹ ਸੱਠ ਰੁਪਈਏ ਜੇਬ 'ਚ ਪਾਈ ਫਿਰਦਾ ਹੁੰਦਾ, ਉਦੋਂ ਪੰਜ ਪੈਸੇ ਨਹੀਂ ਪਾਉਂਦਾ, ਜੇ ਮਸਾਂ ਪੰਜ ਪੈਸੇ ਹੁੰਦੇ।
ਹਾਂ, ਆਈ ਫਿਰਦਾ ਹੁੰਦਾ ਨਾ। ਉਦੋਂ ਤਾਂ ਵੇਲੇ ਹੀ ਇਹ ਜਾ
ਹਾਂ, ਹੁਣ ਤਾਂ ਮੇਰੇ ਵਰਗਾ ਵੀ ਸੌ ਪੰਜਾਹ ਜੇਬ 'ਚ ਹੁੰਦਾ ਹੈਗਾ।
ਉਹ ਵੇਲਾ ਆ ਜੂ ਦੁਬਾਰੇ ਹੁਣ ਹੈ।
ਨਾ ਜੀ, ਉਹ ਤਾਂ ਨਹੀਂ ਆਉਂਦਾ ਹੁਣ, ਉਹ ਕਿੱਥੇ ਆਇਆ ਉਹ ਦੇਖੋ, ਉਹਦਾ ਹੁਣ ਆਪਾਂ ਤਾਂ ਦੇਖਣਾ ਨਹੀਂ ਆਓ ਵੀ ਚਾਹੇ ਨਾ ਆਵੇ, ਪਰ ਉਹ ਨਹੀਂ ਆਉਂਦਾ ਹੁਣ।
ਵੇਲਾ ਬਹੁਤ ਵਧੀਆ ਸੀ ਨਾ। ਉਹ ਐ ਜੀ ਜਾ ਕਰਦਾ ਵੀ ਕਿਤੇ ਹਾੜੀ ਜੀ ਵੜਦੇ ਹੋ ਗਏ, ਹੜੰਬਾ ਜਿਹਾ ਲੱਗਾ ਹੋਵੇ, ਪਏ ਜੇ ਹੋ ਗਏ ਹਨਾ।
ਹਾਂ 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 ਉਹ ਵੇਲਾ ਨਹੀਂ ਆਉਂਦਾ।
ਉਹ ਵੇਲਾ ਤਾਂ ਨਹੀਂ ਹੋਣਾ ਨਾ ਤੁਹਾਡੇ ਵਾਲਾ ਉਦੋਂ ਨੀ ਯਾਰ।
ਤੇ ਹੁਣ ਤੂੰ ਫਿਰ ਨਾਲੇ ਨਾਲੇ ਹੋਰ ਦੇਖ, ਹੁਣ ਵਾਲੇ ਤਾਂ ਸਾਰਾ ਦਿਨ ਆਖ ਜਾਣਗੇ ਊਂ ਤੁਰੇ ਫਿਰਦੇ ਖਾਬਦੇ, ਪਤਾ ਨਹੀਂ ਕਰਦੇ ਕੀ ਨੇ।
ਹੂੰ ਹੂੰ।
ਉਦੋਂ ਨਾ ਅਸੀਂ ਦੋ ਦੋ ਘੰਟੇ ਦੁਪਹਿਰੇ ਆਰਾਮ ਨਾਲ ਕਰ ਲੈਂਦੇ, ਉਹ ਟਾਈਮ 'ਚ ਨਾਲੇ ਬਲਦਾਂ ਨੂੰ ਆਰਾਮ ਕਰਦੇ, ਨਾਲੇ ਅਸੀਂ ਆਰਾਮ ਕਰ ਲੈਂਦੇ, ਨਾਲੇ ਆਰਾਮ ਵੀ ਕਰ ਲੈਂਦੇ, ਨਾਲੇ ਇੰਨਾ ਕੰਮ ਸੀ, ਆਰਾਮ ਕਰਕੇ ਵੀ ਸਾਡਾ ਵੇਲਾ ਟੱਪੀ ਗਿਆ।
ਅੱਛਾ। ਹੂੰ। ਅੱਛਾ। ਹੂੰ। ਧਾਕੜੇ ਵੀ ਬਈ ਤੰਜੋ ਜੀ ਤੁਰੇ ਫਿਰਦੇ ਹੁਣ ਤਾਂ ਆ ਰਹਿੰਦੀਆਂ ਖੂੰਦੀਆਂ।
ਹੂੰ
ਹਾਂ।
ਫੇਰ ਚੱਲ ਪਿਆ ਬਈ ਡਰਮੀਆਂ, ਆਪਣੇ ਬਾਣੀਆਂ ਦੀ ਹੁੰਦੀ ਲਾਲੀ ਕੀ ਮਸ਼ੀਨ, ਉੱਥੇ ਅੱਧਾ ਪਿੰਡ ਕਣਕ ਕੱਢਦਾ, ਦੂਜੇ ਕਿਵੇਂ ਕਿਵੇਂ ਕਰਦਾ, ਉਹ ਡਰਮੀ ਚੱਲ ਪਈ ਜਦੋਂ ਅੱਧਾ ਪਿੰਡ ਦਾਣੇ ਕੱਢਦਾ, ਉਹ ਕੀ ਹੁੰਦਾ, ਉੱਥੋਂ ਉਹਨਾਂ ਨੇ ਸਮਾਨ ਚੱਕਣਾ ਹੁੰਦਾ, ਨਾਲ ਦੀ ਨਾਲ ਮਗਰਲੇ ਦੀ ਵਾਰੀ ਆਉਂਦੀ, ਸਾਫ਼ ਕਰਨਾ ਉਹਨਾਂ ਨੇ।
ਅੱਛਾ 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 ਅੱਛਾ, ਡਰਮੇ ਚੱਲ ਵੀ। ਸਾਫ਼ ਕਰਨਾ ਹੁੰਦਾ।
ਜਦੋਂ ਉਹਦਾ ਲਾਂਗਾ ਨਿਕਲੇ ਉਹਨੇ ਸਾਫ਼ ਪਿੜ ਦੇਣਾ।
ਠੀਕ ਹੈ।
ਮੈਂ ਤੇ ਜਿਹੜਾ ਆਪਣਾ ਦਰਸ਼ਨ ਸੀਗਾ ਖੱਡੂ ਕੇ ਕਪੂਰ ਕਾ, ਅਸੀਂ ਦੋ ਜਣੇ ਤੂੜੀ ਢੋਣ ਲੱਗ ਗਏ, ਨਾਲ ਮੈਂ ਸੀਗਾ।
ਹਾਂ। ਅੱਛਾ। ਹੂੰ।
ਘਰ ਤੇ ਉਹਨਾਂ ਦਾ ਪੰਜ ਛੇ ਕਿੱਲੇ, ਅਸੀਂ ਬਾਣੀਆਂ ਦੀ ਮੂਰੀ ਜਾਇਆ ਕਰੀਏ, ਦੋ ਪੰਡਾ ਸਿੱਟਿਆ ਕਰੀਏ, ਉਹਨਾਂ ਨੂੰ ਦੋ ਤਿੰਨ ਹੋਰ ਹੋ ਜਾ ਕਰਨ, ਉਹ ਲੈ ਜਾ ਕਰੀਏ, ਉਹ ਸਿੱਟਿਆ ਕਰੀਏ।
ਹੂੰ। ਅੱਛਾ।
ਜਿਹੜਾ ਸੈਂਡ ਸੀਗਾ, ਦੋ ਬੰਦੇ ਉੱਤੇ ਲੱਗੇ ਤੇ ਉਹ ਚੱਕ ਕੇ ਨਾਲ ਦੀ ਨੂੰ ਉਹ ਸਿੱਟੀ ਗਏ, ਜਿਹੜਾ ਕਰਨ ਵਾਲੇ ਤੋਂ ਕਰੀ ਗਏ।
ਹੂੰ। ਅੱਛਾ। ਹੂੰ ਹੂੰ।
ਜਦੋਂ ਸਮਝ ਲਾ ਹੋ ਗਿਆ ਦਸ ਘੰਟੇ ਲੱਗੇ, ਪੰਜ ਲੱਗੇ, ਉਦੋਂ ਬਾਅਦ ਉਹਨੂੰ ਫਿਰ ਵਿਹਲਾ ਕਰਕੇ ਆ ਗਏ ਨੇ ਵੀ ਆਹ ਚੱਕ ਭਈ, ਹੁਣ ਤੂੰ ਅਸੀਂ ਤਾਂ ਆਪਦਾ ਨਿਬੇੜਤਾ ਪਰਾ ਉਹਦਾ ਕਰਤਾ, ਤੂੰ ਆਪਦਾ ਚੱਕ ਲੈ।
ਹਾਂ, ਤੂੰ ਆਪਦਾ ਚੱਕ ਲੈ।
ਫੇਰ ਜਿਹੜੇ ਉਹ ਬੰਦੇ ਹੁੰਦੇ ਉਹ ਐਂ ਉਹ ਕਰਦੇ।
ਅੱਛਾ।
ਤੇ ਹੁਣ ਆ ਤੋਂ ਤੂੰ ਕਰਕੇ ਦਿਖਾ, ਹੈਂ ਘਰੇ ਆ ਜਾਣਗੇ, ਫਿਰ ਉਹ ਵੀ ਉਹ ਕਰਦੇ, ਲੈ ਭਾਈ ਅਸੀਂ ਚਲਾਉਂਦੇ ਆ, ਅਸੀਂ ਤੁਹਾਨੂੰ ਪਿੰਡ ਜਦੋਂ ਇੰਨੇ ਸਾਡਾ ਕੰਨ ਡਾਂਗਾ ਨਿਕਲ ਗਿਆ, ਉਹਦੀ ਤੁਹਾਨੂੰ ਪਿੰਡ ਵਿਹਲਾ ਮਿਲ ਜੂ, ਉਹ ਚਲਾ ਲਿਓ ਜੀ।
ਹੁਣ ਤਾਂ ਹੱਥ ਨੂੰ ਲੜ ਕੇ ਘਰੇ ਆ ਜਾਣਗੇ। ਹੂੰ ਹੂੰ। ਠੀਕ ਹੈ ਗੱਲ, ਸਿਆਣੀ ਗੱਲ ਸੀ।
ਹੈਂ ਫੇਰ ਤੇ ਹੁਣ ਵਾਲੇ ਬੰਦੇ ਤਾਂ ਮਾਂ ਦਾ ਪੁੱਤਾ ਮਸ਼ੀਨ ਜਾ ਕੇ ਲੱਗ ਜਾਂਦੀ ਹੈ, ਤੇ ਮੁੜ ਕੇ ਤੈਨੂੰ ਪਤਾ ਵੀ ਤੂੜੀ ਦੀ ਦੇਖੀ ਉਹਨਾਂ ਨੂੰ ਸੋਚ ਹੋ ਜਾਂਦੀ ਹੈ ਵੀ ਕਿਵੇਂ ਪਾਵਾਂਗੇ।
ਹੂੰ। ਤੂੜੀ ਦੀ ਸੋਚ ਹੋ ਜਾਂਦੀ ਹੈ, ਰੋਟੀ ਖੇਤ ਲਿਜਾਣੀ ਨਹੀਂ।
ਰੋਟੀ ਖੇਤ ਲਿਜਾਣੀ ਨਹੀਂ ਤੇ ਤੂੜੀ ਦੀ ਸੋਚ ਆਇਆ ਵੀ ਕਣਕ ਤਾਂ ਮਸ਼ੀਨ ਨੇ ਵੱਢ ਹੀ ਦਿੱਤੀ, ਉਹ ਤਾਂ ਮੰਡੀ ਬਾਗੀ, ਜਿਹੜੀ ਘਰੇ ਸਿੱਟੇ ਸਿੱਟ ਲਈ।
ਹਾਂ ਹਾਂ। ਉਹ ਘਰੇ ਉਹੋ ਜਿਹੀਆਂ ਬੁੜੀਆਂ ਹੁੰਦੀਆਂ ਨੇ, ਆਪਣੇ ਮਸ਼ੀਨ ਕਾਹ ਵੇ ਤੇ ਲੱਗੂ,
ਹਾਂ ਹਾਂ,
ਉਹ ਉਦੋਂ ਤਾਂ ਵਗ ਜੂਗੀ, ਗਾਹਾਂ ਖਾ ਲੈਣਗੇ ਚੱਲ ਬਸ।
ਗਾਹਾਂ ਖਾ ਲੈਣਗੇ। ਲੈ ਰੋਟੀਆਂ ਦੇਖ ਲੈ, ਨਾਲੇ ਤਾਂ ਉਹ ਭੁੱਖਾ ਉਧਰੋਂ ਮਰ ਜਾਂਦਾ, ਨਾਲੇ ਉਧਰੋਂ ਮਰ ਜਾਂਦਾ ਰੋਟੀ।
ਹਾਂ, ਟਾਈਮ ਘਰੇ ਬੁੜੀਆਂ ਦੇਖੀਆਂ ਦੋ ਵੱਜ ਗਏ, ਫੋਨ ਨਹੀਂ ਆਇਆ ਹਲੇ।
ਹਾਂ, ਤੇ ਉਧਰੋਂ ਹੋ ਜਾਂਦੀ ਹੈ
ਮਸ਼ੀਨ ਜੀ ਆਪਣੇ ਉਹ ਜਾਨ ਵਾਲਾ ਅੱਧਾ ਕੁ ਕਿੱਲਾ ਰਹਿ ਗਿਆ ਬਸ, ਗਾਹਾਂ ਖਾ ਲੂ।
ਜਾਨ ਵਾਲਾ ਉਹ ਕਾਹਨੂੰ ਆਟਾ ਤਾਂ ਗੁੰਨਣਾ ਪਿੱਛੇ ਖਾਇਆ ਉਹ ਵਿਚਾਰਾ, ਨਾਲੇ ਮਸ਼ੀਨ ਵਾਲਾ ਭੁੱਖਾ ਮਰਦਾ ਤੇ ਨਾਲੇ ਅਸੀਂ ਕਦੇ ਭੁੱਖੇ ਨਹੀਂ ਰਹੇ ਤੇ ਸਾਨੂੰ ਤਾਂ ਲੱਸੀ ਦਹੀਂ ਆ ਜਾਂਦੀ, ਗੁੜ ਨਾਲ ਗੁੜ ਵੀ ਜਾਂਦਾ।
ਉਹ ਗਾਹਾਂ ਵਾਲੇ ਨੂੰ ਆਇਆ ਪਿੱਛੇ ਖਾ ਕੇ ਆਊ। ਹਾਂ, ਤੁਸੀਂ ਤਾਂ ਭੈ ਹੂੰ ਫੇਰ ਹੂੰ ਫਿਰ ਰੋਟੀ ਬੰਦਾ ਉਦੋਂ ਪੰਜਾਬ ਵੀ ਨਹੀਂ ਬਣਦੇ, ਡੱਕ ਕੇ ਖਾਂਦੇ ਹੋਣਗੇ ਨਾ।
ਉਦੋਂ ਸੁਭਾਅ ਹੀ ਆਇਆ ਸੀਗਾ, ਗੁੜ ਵੀ ਭੇਜਦੀਆਂ ਬੁੜੀਆਂ ਵੀ ਕੋਈ ਖਾਣ ਵਾਲਾ ਹੁੰਦਾ। ਜਾਂ ਕਿਹੜਾ ਬਾਤ ਜਾਣਦੀ ਨਹੀਂ। ਹੁਣ ਤਾਂ ਲੈ ਮੈਂ ਤਾਂ ਤਿੰਨ ਗੋਲੀਆਂ ਲੈਣਾ, ਇੱਕ ਬਲੱਡ ਦੀ, ਇੱਕ ਤੇਜ਼ਾਬ ਦੀ, ਇੱਕ ਗੋਡਿਆਂ ਦੀ, ਇੱਕ ਮੋਢਿਆਂ ਦੀ।
ਹਾਂ, ਫੇਰ
ਹੈ ਤੇ ਤੇਜ਼ਾਬ ਦਾ ਤਾਂ ਅਸੀਂ ਉਹ ਜਾਈ ਨਹੀਂ ਪਤਾ ਵੀ ਕਿਆ ਹੁੰਦਾ ਕੀ ਹੈ।
ਅੱਛਾ, ਫਿਰ ਅੱਜ ਕੱਲ ਤਾਂ ਨਹੀਂ ਭਰਾਵਾ ਚੱਲਦਾ ਗਾ।
ਹਾਂ, ਮੈਂ ਖੱਡੂ ਨਾਲ ਸੀਗਾ ਫਿਰ ਕੇਰਾਂ, ਮੈਂ ਸੀਰੀ ਰਲਿਆ ਹੋਇਆ, ਐ ਵੀ ਵਿੱਚ ਪਾਈ ਰਲਿਆ ਹੋਇਆ, ਤੇ ਮੈਂ ਥੋੜਾ ਜਿਹਾ ਨੰਬਰ ਦੀ, ਉਹ ਤਕੜੇ ਸੀਗੇ।
ਹੂੰ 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 ਹੂੰ। ਅੱਛਾ।
ਮੈਂ ਵੀ ਸਦਿਆ ਹਾਂ ਆਪਦੇ ਤੇ ਮੈਂ ਵੀ ਸਦਿਆ ਹਾਂ ਬਾਗੇ ਉੱਠ ਕੇ, ਤੇ ਉਹ ਵੀ ਬਾਗੇ।
ਹੂੰ।
ਉਹ ਮੇਰੇ ਜਾਂਦੇ ਨੂੰ ਪੀ ਕੇ ਜਾਂ ਖੇਤ ਬਾਗੇ, ਮੈਂ ਹਜੇ ਚਾਹ ਪੀਂਦਾ ਰਹਿ ਗਿਆ, ਮੇਰੇ ਜਾਂਦੇ ਦੋ ਮੰਨ ਲਿਆ, ਦੋਨਾਂ ਨੇ ਸਿੱਟਤੀਆਂ
ਅੱਛਾ, ਮੰਡ ਲਈਆਂ ਸਿੱਟਤੀਆਂ।
ਮੰਨ ਲੀਆਂ।
ਅੱਛਾ
ਮੈਂ ਆਖਿਆ ਤਾਂ ਕਿਤੇ ਰਾਤ ਦੀ ਆ ਗਈ, ਕਿਤੇ ਲੱਗੇ ਨੇ ਲੈ।
ਅੱਛਾ
ਉਹ ਕਹਿੰਦੇ ਕਾਹਨੂੰ ਹੁਣੀ ਆਇਆ, ਅਸੀਂ ਤਾਂ ਦੋ ਸਿੱਟਤੀਆਂ ਤੇ ਤੂੰ ਵੀ ਚੱਲ ਲੱਗ ਜਾ।
ਅੱਛਾ।
ਅਸੀਂ ਦੋ ਸਿੱਟ ਕੇ ਭਾਈ ਛੋਟਾ ਜਿਹਾ ਗਾਹ ਫੇਰ ਪਾ ਲਿਆ।
ਹੂੰ।
ਉਹ ਦੋ ਦਿਨਾਂ 'ਚ ਗਾਹ ਕੇ ਅਸੀਂ ਉਹ ਦੋ ਦਿਨਾਂ 'ਚ ਨਿਬੇੜਤਾ, ਉਹ ਛੋਟਾ ਸੀਗਾ ਦੋ ਮੰਡਲੀਆਂ ਦਾ।
ਅੱਛਾ, ਦੋ ਮੰਡਲੀਆਂ ਦਾ।
ਅੱਗੇ ਤਾਂ ਭਾਈ ਇੰਨੀ ਗਿਆਨ ਸੀਗੀ, ਤੇ ਹੁਣ ਵਾਲੇ ਤਾਂ ਬੰਦੇ ਬਸ ਇੱਕ ਐਂ ਐ ਵੀ ਬੰਦੇ ਫਿਰਦੇ ਨੇ, ਫਿਰਦੇ ਨੇ, ਬੁੱਥ ਫਿਰਦੇ ਨੇ, ਦੇਖ ਲਾਂਗੇ।
ਹੂੰ। ਬੰਦੇ ਫਿਰਦੇ, ਬੁੱਥ ਫਿਰਦੇ ਐ। ਹੁਣ ਤਾਂ ਟਾਈਮ ਦੇਖਦੇ ਨੇ ਵੀ ਇੰਨੇ ਵਜੇ ਆਪਣਾ ਵੀਡੀਓ ਆਇਆ ਸੀ, ਪਹਿਲੀ ਗੱਲ ਤਾਂ ਹੁਣ ਵੀਡੀਓ ਖਤਮ ਹੈ।
ਹਾਂ ਹਾਂ, ਖਤਮ ਹੈ।
ਦਿਹਾੜੀਆ ਵੀ ਐ ਦੇਖਦਾ ਵੀ ਇੰਨੇ ਵਜੇ ਵੀ ਮੈਂ ਆ ਗਿਆ, ਇੰਨੇ ਵਜੇ ਮੇਰਾ ਟਾਈਮ ਪੂਰਾ ਹੋ ਗਿਆ।
ਹਾਂ, ਫਿਰ ਅਸੀਂ ਹਲ ਜੋੜਦੇ, ਹਲ ਜੋੜ ਕੇ ਜਦੋਂ ਹਲ ਜੋੜਦੇ ਬਾਹਣ ਵਾਹੁੰਦੇ, ਬਾਹਣ ਵਾਹੀ ਜਾਂਦੇ, ਤੇ ਮੈਨੂੰ ਕਹਿੰਦਾ ਉਹ ਨੀਰਾ ਵੱਢ ਲੈ।
ਹੂੰ ਹੂੰ ਹੂੰ।
ਮੈਂ ਲਿਆਉਣਾ ਦੋ ਗੜੇ। ਮੈਂ ਉਹਨੂੰ ਤੀਜਾ ਗੜਾ ਲਿਆਉਣ ਨਹੀਂ ਦਿੰਦਾ, ਆ ਜਾ ਭਾਈ ਲੱਦਾ ਪਾ ਲਈਏ।
ਹੂੰ। ਅੱਛਾ।
ਲੱਦਾ ਪਾ ਕੇ ਉੱਠ ਤੇ ਲੱਦ ਲਿਆ, ਚੱਲ ਘਰੇ ਚੱਲਦੇ ਆ।
ਹੂੰ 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 ਹੂੰ।
ਘਰੇ ਚੱਲ ਕੇ ਨਾ ਤਾਂ ਦੁਪਹਿਰੇ ਨੂੰ ਕੁੱਟੇ ਆਉਂਦੇ ਹੋਰ ਪਸ਼ੂਆਂ ਨੂੰ, ਨਾਲੇ ਉਹਨਾਂ ਪਸ਼ੂਆਂ ਨੂੰ ਪਾਉਂਦੇ।
ਅੱਛਾ।
ਦੇਖ ਲੈ ਕੰਮ ਹੁਣ ਵਾਲੇ ਤੇ ਪਹਿਲਾਂ ਵਾਲੇ ਕੰਮ।
ਦੇਖ ਲੈ ਕੰਮ।
ਉਹ ਪਾ ਕੇ ਆਉਂਦੇ, ਜਿਹੜੇ ਘਰੇ ਹੁੰਦੇ ਉਹਨਾਂ ਨੂੰ ਕਰਕੇ ਆਉਂਦੇ, ਹਲ ਫੇਰ ਲਿਆਉਂਦੇ ਦੋ ਢਾਈ ਵਜੇ ਚਾਹ ਪਾਣੀ ਪੀ ਕੇ।
ਅੱਛਾ। ਹੂੰ ਹੂੰ
ਫਿਰ ਉਦੋਂ ਬਾਅਦ ਫੇਰ ਅਸੀਂ ਹੱਥ ਨੇ ਉਵੇਂ ਜ਼ਿਕਰ ਕਰਦੇ, ਲੈ ਭਾਈ ਤੂੰ ਨੀਰਾ ਵੱਢ ਤੇ ਮੈਂ ਲਿਆਉਣਾ ਦੋ ਗੜੇ ਫੇਰ।
ਹੂੰ। ਅੱਛਾ।
ਫੇਰ ਫੇਰ ਲੱਦਾ ਵੱਢਦੇ।
ਹੂੰ।
ਫੇਰ ਭਾਈ ਘੱਟੋ ਘੱਟ ਸਾਨੂੰ ਅੱਠ ਨੌ ਵੱਜ ਜਾਂਦੇ। ਗੱਲ ਕਰ, ਉਦੋਂ ਤਾਂ ਬੁੜੀਆਂ ਇੰਨੀਆਂ ਚੰਗੀਆਂ ਥੀਆਂ ਨਾ, ਜਾਂਦੇ ਨੂੰ ਜਦੋਂ ਅਸੀਂ ਲੱਦਾ ਸਿੱਟਤਾ, ਆਓ ਭਾਈ ਉਰੇ ਆਓ, ਸਾਨੂੰ ਪਤਾ ਤਾਂ ਸੀਗਾ ਹੀ, ਆਉਣੇ ਆ ਭਾਈ, ਆਹ ਤੁਹਾਡਾ ਨਾ ਤਾਂ ਦੁੱਧ ਦੇ ਕੌਲੇ ਭਰੇ ਪਏ ਨੇ
ਅੱਛਾ। ਬਾਲੀਆਂ ਚੰਗੀਆਂ ਸੀ ਉਹ ਤਾਂ। ਹਾਂ ਹਾਂ। ਹੂੰ ਹੂੰ ਹੂੰ।
ਕਾੜਨੀ ਵਾਲੇ, ਤੇ ਨਾਲੇ ਆਹ ਗੁੜ ਪਿਆ ਤੁਹਾਡਾ ਕੌਲੇ 'ਚ, ਇਹ ਖਾਓ ਪਰ ਫੇਰ ਟੋਕਾ ਕਰਿਓ।
ਹਾਂ ਹਾਂ। ਉਹ ਪਹਿਲਾਂ ਆਇਆ ਵੀ ਜੱਟ ਤੇ ਸੀਰੀ ਦੀ ਸਾਂਝ ਬੜੀ ਸੀ ਹਨਾ, ਇੱਕੋ ਹੀ ਸੀ ਨਾ ਤਾਂ ਜੱਟ ਸਮਝਦਾ ਸੀ ਵੀ ਇਹ ਪਾਲੀ ਹੈ ਮੇਰਾ ਸੀਰੀ ਹੈ।
ਸਾਂਝ ਕੀ ਉਹ ਇੱਕੋ ਹੀ ਸੀ, ਐ ਨਹੀਂ ਸਮਝੇ ਸੀ ਵੀ ਜੱਟ ਹੈ। ਹੁਣ ਤਾਂ ਹੁਣ ਤਾਂ ਰੋਟੀ ਚ ਰਾਤ ਕਰ ਦੇਣਗੇ।
ਹੁਣ ਤਾਂ ਰੋਟੀ ਸੌ ਸੌਖੇ ਘਰਾਂ ਦੇ ਰੋਟੀ ਅੱਡ ਪੱਕਦੀ ਹੈ ਸੀਰੀ ਪਾਲੀ ਦੀ ਹੈ।
ਉਹਦੇ ਤਾਂ ਜੇ ਤੇ ਤੇ ਘਿਓ ਖਾਂਦਾ ਘਿਓ ਹੁੰਦਾ, ਜੇ ਰੁੱਖੀ ਹੁੰਦੀ ਰੁੱਖੀ ਹੁੰਦੀ। ਹਾਂ, ਅੱਡ ਪੱਕਦੀ, ਅੱਡ ਪੱਕਦੀ ਆ, ਹਾਂ। ਉਹ ਤਾਂ ਹੁਣ ਗੱਲੇ ਹੀ ਨਹੀਂ।
ਉਹ ਤਾਂ ਕਿੱਥੇ ਗੱਲ ਹੈ, ਉਹ ਤਾਂ ਗੱਲ ਹੀ ਨਹੀਂ ਰਹੀਆਂ ਹੁਣ।
ਹਾਂ, ਗੱਲੇ ਹੀ ਨਹੀਂ ਹੈਗੀ ਆ।
ਚਲੋ ਚੰਗਾ ਜੀ ਸਰੋਤਿਓ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਚੰਗਾ ਦੇਖੋ ਹੈ
ਵੀਡੀਓ ਚੰਗੀ ਲੱਗੀ ਲਾਇਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਨਵੇਂ ਜੁੜੇ ਸਬਸਕ੍ਰਾਈਬ ਕਰਿਓ। ਅੱਜ ਦਾ ਬਲੌਗ ਆਪਣਾ ਇੰਨੀ। ਧੰਨਵਾਦ ਜੀ ਬਾਬਾ ਜੀ।
ਬਾਰਾਂ ਤੋਂ ਵੀ ਅੱਜ ਤੋਂ ਵੀ ਟੱਪ ਗਿਆ, ਦਸ ਤੋਂ ਵੀ ਟੱਪ ਗਿਆ।
ਠੀਕ ਹੈ।